ਕੀਤੀ ਗਈ ਹੈ। ਕੀ ਨਾਮ ਹੈ ਤੁਹਾਡਾ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕੁਝ ਲੱਗਦਾ ਹੈ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਮੀਡੀਆ ਸਾਥੀਆਂ ਦਾ ਧੰਨਵਾਦ ਜੋ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਡਾਕਟਰ BR Ambedkar ਭਵਨ ਵਿਖੇ ਪਹੁੰਚੇ ਹੋ। ਅੱਜ ਦਾ ਜੋ ਮੈਟਰ ਹੈ, ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ, ਇਹ ਕਾਦੀਆਂ ਦੇ ਸਰਪੰਚ ਨੇ। ਪਿਛਲੇ 27 ਤਰੀਕ ਨੂੰ, 27/7 ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ, ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰਵੀਰ ਸਿੰਘ ਕਾਦੀਆਂ, ਜਿਨ੍ਹਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ, ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ। ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ, ਇੰਦਰਮੋਹਨ ਕਾਦੀਆਂ ਦੇ, ਇੰਦਰਵੀਰ ਸਿੰਘ ਕਾਦੀਆਂ, ਉਹਦੇ ਘਰੇ ਅੱਜ ਵੀ ਮੌਜੂਦ ਹੈ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਸੰਵਿਧਾਨ ਨੂੰ ਬਾਬਾ ਸਾਹਿਬ ਨੇ ਲਿਖਿਆ, ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ। ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ। ਕਾਰਨ ਕੀ ਹੈ ਕਿ ਸਾਡੇ ਲੋਕਾਂ ਨਾਲ ਅੱਜ ਵੀ, ਚਾਹੇ ਉਹ ਰੂਰਲ ਏਰੀਆ ਹੋਵੇ, ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ, ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆਇਆ। ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਲੇਕਿਨ ਉਹ ਨਹੀਂ ਦਿੰਦੇ ਕਿ ਜੋ ਸਿਆਸੀ ਲੋਕ ਨੇ ਜਾਂ ਧਨਾਢ ਲੋਕ ਨੇ, ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆਏ। ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਹੈ ਇਹਨਾਂ ਦੇ ਇਨਸਾਫ ਦਿਵਾਉਣ ਦੇ ਮਸਲੇ ਦੇ ਵਿੱਚ, ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ, ਜੋ ਕਿ ਇਹਦੇ 'ਚ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਬਣਦੀਆਂ ਧਾਰਾਵਾਂ ਲੱਗਣੀ ਚਾਹੀਦੀਆਂ ਔਰ ਖਾਸ ਤੌਰ ਤੇ SC ST act ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ। ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ ਨਹੀਂ ਹੋਇਆ, ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ, ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ, ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦੇਵਾਂਗੇ।
ਸਰ, ਲੱਗਦਾ ਕਿ ਧੜੇਬੰਦੀ ਬਣ ਰਹੀ ਹੈ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਨੂੰ ਇੱਕ ਕਰਨਾ ਚਾਹੀਦਾ ਉੱਥੇ
ਦੇਖੋ, ਅਸੀਂ ਤਾਂ ਸ਼ੁਰੂ ਤੋਂ, ਦੇਖੋ, ਸਾਨੂੰ ਤਾਂ ਗੁਰੂ ਰਵਿਦਾਸ ਜੀ ਦੇ ਅਸੀਂ ਪੈਰੋਕਾਰ ਹਾਂ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਹੈ। ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ, ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ। ਜਿੰਨਾ ਦਿਆਲੂਪਣਾ, ਜਿੰਨਾ ਨੇਕ ਦਿਲ ਅਸੀਂ ਰਵਿਦਾਸੀਆ ਕੌਮ ਨੇ ਦਿਖਾਇਆ, ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ। ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੀ ਧੌਣ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ, ਉਹ ਇਸ ਗੱਲ ਨੂੰ ਕਦੇ ਨਹੀਂ ਸਮਝ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਮੰਨਦੇ ਹਾਂ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ, ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ, "ਮਾਨਸ ਕੀ ਜਾਤ ਸਭੇ ਏਕੋ ਪਛਾਨਬੋ"। ਅੱਜ ਵੀ ਇਹਨਾਂ ਲੋਕਾਂ ਦੇ ਅੰਦਰੋਂ ਇਹ ਜਾਤੀ ਮਾਨਸਿਕਤਾ ਨਹੀਂ ਜਾਂਦੀ।
ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਕਿਉਂਕਿ ਐਸਸੀ ਸਰਪੰਚ ਕਹਿ ਵੀ ਰਹੇ ਆ ਵੀ ਇਦਾਂ ਦੇ ਸਰਪੰਚ ਨਹੀਂ ਬਣਾਉਣੇ ਚਾਹੀਦੇ, ਸੋ ਲੱਗਦਾ
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹੁਣ ਸਰਪੰਚੀ ਦੀਆਂ, ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇੰਨਾ ਨੀਚਾ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ।
ਤੇ ਭਾਈਚਾਰਾ ਇਕਜੁੱਟ ਹੋ ਕੇ ਹੁਣ ਆਵਾਜ਼ ਬੁਲੰਦ ਕਰ
ਦੇਖੋ, ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ, ਜਿੱਥੇ ਧੱਕਾ ਹੁੰਦਾ ਆ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਭਾਈਚਾਰਕ ਸਾਂਝ ਨਿਭਾਉਣੀ ਚਾਹੀਦੀ ਹੈ। ਕਿਉਂਕਿ ਮੈਂ ਜਾਣਦਾ ਚੰਗੀ ਤਰ੍ਹਾਂ ਕਿ ਅਸੀਂ ਜਿਸਲੇ ਸਿੰਘੂ ਬਾਰਡਰ ਧਰਨਾ ਲੱਗਾ ਸੀ, ਕਿਸਾਨ ਮਜ਼ਦੂਰ ਜਿਹੜੇ ਸੰਗਠਨਾਂ ਨੇ ਲਾਇਆ ਸੀਗਾ, ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਵਿਦਾਸੀਆ ਸਮਾਜ ਨੇ ਨਿਭਾਇਆ। ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ, ਉਦੋਂ ਮਜ਼ਦੂਰ ਕਿਤੇ ਹੁੰਦਾ ਤੇ ਕਿਸਾਨ ਕਿਤੇ ਹੁੰਦਾ। ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ, ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ।
ਜੇ ਨਾ ਮਿਲਿਆ ਇਨਸਾਫ ਤਾਂ ਫਿਰ ਕੀ ਕਾਰਵਾਈ
ਮੈਂ ਪਹਿਲਾਂ ਦੱਸ ਕੇ ਜੀ, 5 ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਪ੍ਰਸ਼ਾਸਨ ਨੂੰ। ਮਾਨਯੋਗ ਐਸਐਚਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲਾਡੋਵਾਲ ਥਾਣੇ ਨੂੰ ਲੱਗਦੇ ਆ, ਕਿਉਂਕਿ ਐਸਸੀ ਐਸਟੀ ਦਾ ਐਕਟ ਦਾ ਜਿਹੜੀ ਪਾਵਰ ਆ ਨੋਡਲ ਅਫਸਰ ਉਹਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ। ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਸੀ ਐਸਟੀ ਐਕਟ ਲਾ ਕੇ ਇਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ ਦੀ ਅਰੈਸਟ ਪਾਈ ਜਾਵੇ, ਨਹੀਂ ਤਾਂ 5 ਦਿਨਾਂ ਬਾਅਦ ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ।
Subscribe to One India channel and never miss an update.